ਕਾਂਗਰਸ ਪਾਰਟੀ ਤੋਂ ਇੱਥੇ ਸਰਦਾਰ ਪਰਮ ਸਿੰਘ ਬੈਠੇ ਆ। ਪਰ ਇਹਨਾਂ ਦੇ ਐਮਪੀ ਨੇ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਸ਼ਰ੍ਹਾ ਆਮੀ ਇਹਨਾਂ ਕਾਰਖਾਨਿਆਂ ਦੇ ਹੱਕ 'ਚ ਖੜ ਜਾਂਦੇ ਆ ਬੋਲ ਕੇ ਆਉਂਦੇ ਆ। ਉਹੀ ਗੱਲ ਜਿਵੇਂ ਕੁਲਕਾਰ ਸਿੰਘ ਸੰਧਵਾ ਜੀ ਜਾਂ ਖੁਦ ਪੰਜਾਬ ਦੇ ਮੁੱਖ ਮੰਤਰੀ ਭਗਤ ਸਿੰਘ ਮਾਨ ਸਾਡੇ ਨਾਲ ਬੁੱਟੇ ਦਰਿਆ ਦੇ ਉੱਤੇ ਖੜ ਕੇ ਵੀਡੀਓ ਪਾਉਂਦੇ ਰਹੇ ਆ। ਲਗਾਤਾਰ ਇਕਨ 34 ਸਾਲ ਲਗਾਤਾਰ ਦੇ ਖਰਚ ਰਲਾ ਪਾਉਂਦੇ ਸੀ মিডিਆ 'ਚ ਜਾ ਕੇ ਬੋਲਦੇ ਸੀ ਸਵਾਲ ਵੀ ਠਾਉਂਦੇ ਸੀ ਜਾ ਕੇ ਪਾਰਲੀਮੈਂਟ 'ਚ ਤੇ ਅੱਜ ਉਹ ਜੇ ਪ੍ਰਗਟ ਸਿੰਘ ਜੀ ਨੇ ਗੱਲ ਕੀਤੀ ਕਿ ਜੇ ਉਹ ਨੂੰ ਮੈਨਲੇ ਵੀ ਜਾਓਗੇ ਅਸਾਂ ਮਿਲਣ ਦਾ ਸਮਾਂ ਹੀ ਨਾ ਰਹੀਂ ਹਾਂਜੀ ਇੱਕ ਇੱਥੇ ਸਵਾਲ ਉੱਠਿਆ ਸੀ ਪਹਿਲਾਂ ਕਰਨ ਸਾਹਿਬ ਵੱਲੋਂ ਕਿ ਜਿਹੜੇ ਇਹ ਪਾਣੀਆਂ ਤੇ ਜਾਂ ਸਾਡੇ ਹਵਾਵਾਂ ਜੈਸਪੁਰ ਰਹੇ ਨੇ ਉਹਨਾਂ ਨੂੰ ਕੋਈ ਵੀ ਪਾਰਟੀ ਕਿਸੇ ਪ੍ਰਕਾਰ ਦਾ ਅਹੁਦਾ ਜਾਂ ਕੋਟੇਟ ਜਾਂ ਕਿਸੇ ਤਰੀਕੇ ਨਾਲ ਸ਼ਾਮਲ ਨਹੀਂ ਕਰੂਗੀ ਪਰ ਸਾਡੀ ਸਤੰਜਰੀਖੀ ਦੇਖੋ ਪੰਜਾਬੀਆਂ ਜੀ ਕਿ ਮੈਂ ਇੱਕ ਦੋ ਨਾਂ ਲੈਣੇ ਚਾਹੁੰਦਾ ਰਜਿੰਦਰ ਗੁਪਤਾ ਜੀ ਨੂੰ ਸਾਰੇ ਜਾਣਦੇ ਹੋਣੇ ਆ ਪ੍ਰੈਜ਼ੀਡੈਂਟ ਧੌਲਾ ਹਾਈਟਰੀਅ ਬਾਬਟੀ ਉਹ ਜਿਹੜੀ ਵੀ ਸਰਕਾਰ ਰਹੀ ਹੈ ਉਸੇ ਸਰਕਾਰ ਕੀ ਜਿਹੜਾ ਮੈਂ ਲਿਆ ਹੁਣ ਵੀ ਆ ਪਹਿਲੀਆਂ ਸਰਕਾਰਾਂ ਵੀ ਰਹੇ ਨੇ ਤੇ ਇਹ ਆਪਾਂ ੱੱੱੱੱੱ ਵੱਡੇ ਦਰਿਆ ਦੀ ਗੱਲ ਕੀਤੀ ਜਾਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਤਾਂ ਆਪਕੀ ਗੱਲ ਜੰਦਾਰ ਉਹ ਪਾਣੀ ਦੀ ਵੇਸਟੇਜ ਜਾਂਦੀ ਕਿੱਥੇ ਆ ਇਹ ਵੀ ਪਤਾ ਲੱਗਿਆ ਹਜੇ ਤੱਕ ਕਿਉਂ ਬੰਦੇ ਇੰਨੇ ਪਾਵਰਫੁੱਲ ਨੇ ਜਿਹੜੀ ਵੀ ਸਰਕਾਰ ਆ ਜਾਂਦੀ ਆ ਖੇਰਮੈਨ ਬਣ ਜਾਂਦੇ ਆ ਉਹਨਾਂ ਵੱਲ ਝਾਕਦੇ ਨਹੀਂ ਕੋਈ ਰਾਜ ਸਭਾ ਤੋਂ ਮੈਂਬਰ ਵੀ ਨੇ ਲੁਧਿਆਣੇ ਤੋਂ ਉਹ ਖੁਦ ਉਹਨਾਂ ਦੀਆਂ ਡਾਇੰਗਾ ਦੀਆਂ ਜਿਹੜੀਆਂ ਫੈਕਟਰੀਆਂ ਨੇ ਲਾਈਆਂ ਹੋਈਆਂ ਨੇ ਤੇ ਇਹਨਾਂ ਨੂੰ ਹੱਥ ਕਾਣ ਪਾਊਗਾ ਇਹ ਬਹੁਤ ਵੱਡਾ ਸਵਾਲ ਹੈ ਸਰਨਾ ਪਾਰਟ ਨੇ ਕਹਿ ਜੁਰਦੀਆਂ ਨੇ ਕਿ ਠੀਕ ਹੈ ਜੀ ਅਸੀਂ ਉਹਲੇ ਬੰਦਿਆਂ ਨੂੰ ਨਹੀਂ ਆਪਣੀ ਪਾਰਟੀ ਸ਼ਾਮਲ ਕਰਾਂਗੇ ਪਰ ਪਤਾ ਨਹੀਂ ਉਦੋਂ ਕੀ ਇਹਨਾਂ ਦੇ ਪਾਰਟੀਆਂ ਦੀਆਂ ਮਜਬੂਰੀਆਂ ਬਣ ਜਾਂਦੀਆਂ ਜਾਂ ਪੈਸਾ ਇੰਨਾ ਭਾਰੂ ਹੋ ਜਾਂਦਾ ਵੀ ਵੋਟਾਂ ਪੈਸਾ ਘੜਾਉਂਦੇ ਨੇ ਜਿਵੇਂ ਹਰਾਨੀ ਦੀ ਗੱਲ ਆ ਵੀ ਇਸ ਵਾਰੀ ਵੀ ਹੋਇਆ ਕਾਂਗਰਸ ਪਾਰਟੀ ਤੋਂ ਇੱਥੇ ਸਰਦਾਰ ਪ੍ਰਗਟ ਸਿੰਘ ਬੈਠੇ ਆ ਪਰ ਇਹਨਾਂ ਦੇ ਐਪੀ ਨੇ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਸ਼ਰੇਆਮ ਹੀ ਇਹਨਾਂ ਕਾਰਖਾਨਿਆਂ ਦੇ ਹੱਕ 'ਚ ਖੜ ਜਾਂਦੇ ਆ ਬੋਲ ਕੇ ਆਉਂਦੇ ਤੇ ਦੂਜੇ ਪਾਸੇ ਰਾਜ ਸਭਾ ਮੈਂਬਰ ਨੇ ਸਤਨਾਮ ਸਿੰਘ ਸੰਧੂ ਨੇ ਜਿਹੜੇ ਉਹਨਾਂ ਦੇ ਬਰੋਚ 'ਚ ਬੋਲ ਕੇ ਆਉਂਦੇ ਆ ਵੀ ਸਾਨੂੰ ਬੁੱਢਾ ਬਰਿਆ ਪੰਜਾਬੀਆਂ ਨੂੰ ਮਾਰ ਪਈ। ਇੱਕ ਤਾਂ ਏਜ ਰੂਲ ਦੇਖੋ ਗੱਲ ਬਾਰੀ-ਬਾਰੀ ਇਹੀ ਆਈ ਵੀ ਆਪਾਂ ਇੱਕ ਦੂਜੇ ਤੇ ਇਲਜ਼ਾਮ 바ਲੀ ਨਾਂ ਲਾ ਕੇ ਆਪਾਂ ਇਹ ਗੱਲ ਬਿਲਕੁਲ ਜਾਏਗਾ ਬਹੁਤ ਹੋ ਗਿਆ। ਮੁੱਖ ਤੌਰ ਤੇ ਪੰਜਾਬ ਹੀ ਨਾ ਬਚਿਆ ਕਿ ਲੋਕ ਹੀ ਨਾ ਬਚੇ ਕਿਉਂਕਿ ਅਸੀਂ ਸਾਰੇ ਸਾਡੀ ਸਮੁੱਚੀ ਟੀਮ ਜਿੰਨੀ ਬੈਠੀ ਆ ਅਸੀਂ ਪਿਛਲੇ 2 2.5 ਮਹੀਨਿਆਂ ਤੋਂ ਲਗਾਤਾਰ ਉਸ ਪਿੰਡਾਂ 'ਚ ਗਏ ਆ ਉਸ ਜ਼ਿਲ੍ਹਿਆਂ 'ਚ ਗਏ ਆ ਉਹਨਾਂ 'ਚ ਜਿੰਨਾ ਪਿੰਡਾਂ ਦੇ ਵਿੱਚ 100 ਮਗਰ 80 ਬੰਗਿਆਂ ਨੂੰ ਕਾਲਾ ਪੀੜੀਆ ਜਾਂ ਕੈਂਸਰ ਜੇ ਮੈਂ ਗੱਲ ਕਰਾਂ ਹੋਰ ਫਾਜਲਕਾ ਤੋਂ ਲੈ ਕੇ ਫਰੀਦਕੋਟ ਮੁਕਸਰਾ ਫੋਇਪੁਰ ਮੁੱਕੇ ਦੇ ਪਿੰਡਾਂ ਹਰਗੀ ਵਾਲੇ ਪਿੰਡ ਦੇ ਵਿੱਚ 1 ਮਹੀਨੇ ਦੇ ਵਿੱਚ 12-13 ਕੈਂਸਰ ਦੇ ਮਰੀਜ਼ ਸਾਹਮਣੇ ਆਏ ਆ ਜਿਨ੍ਹਾਂ ਦੇ ਵਿੱਚ 20-22 ਸਾਲ ਦੇ ਨੌਜਵਾਨ ਬਹੁਤ ਬੁਰਾ ਹਾਲ ਆ ਲੋਕਾਂ ਦਾ ਆਪਾਂ ਸੋਚ ਨਹੀਂ ਸਕਦੇ ਉਹ ਲੋਕ ਮਰਨ ਲਈ ਮਰ ਰਹੇ ਨੇ ਵੀ ਹੁਣ ਸਾਡੇ ਕੋਲ ਜੇ ਉਹ ਲੋਕ ਨਾ ਬੱਚੇ ਸਾਨੂੰ ਵੋਟਾਂ ਪਾਉਣ ਵਾਲੇ ਪੰਜਾਬ ਨਾਲ ਰਹਿਣਾ ਤੇ ਸਾਡੀਆਂ ਕੁਰਸੀਆਂ ਸਾਡੀਆਂ ਸਿਆਸਤਾਂ ਵੀ ਕਿਵੇਂ ਚੱਉਂਦੀਆਂ ਰਹਿਣਗੀਆਂ ਇਸ ਲਈ ਬਹੁਤ ਵੱਡਾ ਸਵਾਲ ਸਾਡੇ ਨਾਲ ਸਿਆਸੀ ਤਰ੍ਹਾਂ ਦੇ ਅੱਗੇ ਆ ਕਿ ਜਿਸ ਤਰ੍ਹਾਂ ਅੱਜ ਆਪਾਂ ਸਾਰੇ ਇਕੱਠੇ ਆਏ ਆਂ ਸ਼੍ਰੋਮਣੀ ਕਾਲੀਦਾਲ ਪ੍ਰਸਾਰ ਸ਼੍ਰੋਮਣੀ ਕਾਲੀਦਾਲ ਬਾਦਲ ਕਾਂਗਰਸ ਭਾਜਪਾ ਭੋਜਨ ਸਮਾਜ ਪਾਰਟੀ ਸਾਰੀਆਂ ਤਰ੍ਹਾਂ ਅੱਜ ਇਕੱਠੇ ਹੋਇਆ ਤੇ ਉਹ ਗੱਲ ਜਿਵੇਂ ਰਮਨ ਨੇ ਕੀਤੀ ਸੀ ਕਿ ਜਦੋਂ ਉਹੀ ਗੱਲ ਜਿਵੇਂ ਕੁਲਤਾਰ ਸਿੰਘ ਸੰਧਵਾ ਜੀ ਜਾਂ ਖੁਦ ਪੰਜਾਬ ਦੇ ਮੁੱਖ ਮੰਤਰੀ ਭਾਜਪਾ ਸਿੰਘ ਮਾਨ ਸਾਡੇ ਨਾਲ ਬੁੱਟੇ ਦਰਿਆ ਦੇ ਉੱਤੇ ਖੜ ਕੇ ਵੀਡੀਓ ਪਾਉਂਦੇ ਰਹੇ ਆ ਲਗਾਤਾਰ ਇਕ ਨਿਤ ਚਾਰ ਸਾਲ ਲਗਾਤਾਰ ਦੇ ਖੜ ਕੇ ਰੋਣਾ ਪਾਉਂਦੇ ਸੀ মিডিਆ 'ਚ ਜਾ ਕੇ ਬੋਲਦੇ ਸੀ ਸਵਾਲ ਬਿਠਾਉਂਦੇ ਸੀ ਜਾ ਕੇ ਪਾਰਲੀਮੈਂਟ 'ਚ ਤੇ ਅੱਜ ਜੇ ਮਰਗਰ ਸਿੰਘ ਜੀ ਨੇ ਗੱਲ ਕੀਤੀ ਕਿ ਜੇ ਉਹਨੂੰ ਮਿਲਣੇ ਵੀ ਜਾਓਗੇ ਅਸਰ ਮਿਲਣ ਦਾ ਸਮਾਂ ਹੀ ਨਾ ਰਹੇ ਇਸ ਕਰਕੇ ਇਸਆਂੀਆਂ ਗੱਲਾਂ ਬਾਤਾਂ ਹੋਈਆਂ ਨੇ ਵੀ ਪੰਜਾਬ ਜੇ ਇਹਨਾਂ ਹਾਲਾਤਾਂ ਨੂੰ ਪਹੁੰਚਿਆ ਪਰ ਚਾਰ ਸਫੇਰੋਂ ਮਰ ਰਹੇ ਆ ਤਾਂ ਹੁਣੇ ਛੜਦਗੇ ਆਪਾਂ ਗੱਲਾਂ ਹੁਣ ਸਾਰਿਆਂ ਨੂੰ ਇਕੱਠੇ ਹੋ ਕੇ ਸਿਰ ਜੋੜ ਕੇ ਇਸ ਪੰਜਾਬ ਨੂੰ ਸਾਡੀ ਜਵਾਨੀ ਨੂੰ ਫਸਲਾਂ ਨੂੰ ਨਸਲਾਂ ਨੂੰ ਬਚਾਉਣ ਦੀ ਲੋੜ ਇੱਕ ਮੈਂ ਬੇਨਤੀ ਕਰਨਾ ਚਾਹਣਾ ਸਾਰਿਆਂ ਜਿਹੜੀਆਂ ਵਿਰੋਧੀ ਧਿਰਾਂ ਇੱਥੇ ਬੈਠੀਆਂ ਨੇ ਸასი ਵੀ ਘੱਟੋ ਘੱਟ ਆਪਾਂ ਨੂੰ ਇੱਕ ਯਤਨ ਸਾਂਝੇ ਤੌਰ ਤੇ ਕਰਨਾ ਚਾਹੀਦਾ ਵੀ ਇੱਕ ਵਾਰੀ ਆਪਾਂ ਸਾਰੇ ਮੁੱਖ ਮੰਤਰੀ ਨੂੰ ਸਮਾਂ ਲਈਏ ਹੋ ਸਕਦਾ ਜੇ ਉਹ ਮੰਨ ਜਾਣ ਤਾਂ ਘੱਟੋ ਘੱਟ ਕੋ ਰਾਤ ਇਹਦਾ ਬਚੂਗਾ ਅਸੀਂ ਅਸੀਂ ਹੁਣ 15 ਸਤੰਬਰ ਨੂੰ ਇਹ ਗੱਲ ਐਸੀ 15 ਸਤੰਬਰ ਨੂੰ ਬੰਨ੍ਹ ਮਾਰ ਦੇਣਾ ਹਨ ਬੰਨ੍ਹ ਮਾਰਨ ਤੋਂ ਪਹਿਲਾਂ ਅਸੀਂ ਇੱਕ ਲੋਕ ਲਹਿਰ ਵੀ ਨੂੰ ਬਣਾਉਣਾ ਚਾਹੁੰਦੇ ਹਾਂ ਕਿਉਂਕਿ ਇਹ ਮੁੱਦਾ ਨਾ ਸ਼ੈਰੀ ਦਾ ਨਾ ਪਿੰਡੂ ਦਾ ਨਾ ਹਿੰਦੂ ਦਾ ਸਿੱਖ ਦਾ ਮੁਸਲਮਾਨ ਦਾ ਹਰ ਇਨਸਾਨ ਦਾ ਮਸਲਾ ਹੈ ਪਾਣੀ ਬਿਨਾ ਕੋਈ ਇੱਥੇ ਜਿਉਂਦਾ ਨਹੀਂ ਰਹਿ ਸਕਦਾ ਤੇ ਹਰ ਬੰਦੇ ਨੂੰ ਹਰ ਇਨਸਾਨ ਨੂੰ ਜਿਹੜੀ ਮਰਜ਼ੀ ਪਾਰਟੀ ਐ ਧਰਮ ਦਾ ਬੰਦਾ ਉਹਨੂੰ ਉੱਠ ਕੇ ਇਸ ਮਸਲੇ 'ਤੇ ਜਿਉਂਦੇ ਆ ਕਿ ਲੜਿਆ ਜਾਂਦਾ ਬੰਦ ਤਾਂ ਕੋਈ ਚੱਕਰ ਨਹੀਂ ਬੰਦ ਕੱਲ ਨੂੰ 15 ਵਜੇ ਮਾਰ ਵੀ ਦਿੰਦੇ ਪਰ ਬੰਦ ਮਾਰ ਕੇ ਸਰਕਾਰ ਖੜਾ ਦੂ ਤਾਂ ਹੱਲ ਕੀ ਆ ਅਸੀਂ ਕਹਿੰਦੇ ਇਹਦਾ ਪੱਕੇ ਤੌਰ ਤੇ ਕੋਈ ਠੋਸ ਹੱਲ ਨਿਕਲਣਾ ਚਾਹੀਦਾ ਵੀ ਇਹ ਜ਼ਹਿਰ ਸਦਾ ਲਈ ਜਿਹੜੇ ਪਾਣੀਆਂ ਵਿੱਚ ਪਾਇਆ ਜਾ ਰਿਹਾ ਹੈ ਬੰਦ ਹੋਣਾ ਚਾਹੀਦਾ ਸੋ ਮੈਂ ਇਹ ਬੇਨਤੀ ਕਰੂੰਗਾ ਜੇ ਸਾਰੇ ਸਹਿਮਤ ਹੋਣ ਰੱਖਵਕ ਸਿਆਸੀ ਤਰ੍ਹਾਂ ਤਾਂ ਜੀ ਹੁਣ ਆਪਾਂ ਮੁੱਖ ਮੰਤਰੀ ਜੀ ਨੂੰ ਸਮਾਂ ਲਈਏ ਸਾਨੂੰ ਭਾਈ ਅਸੀਂ ਆਹ ਪੁੱਛਲੇ ਦੇ ਮਿਲਣਾ ਚਾਹੁੰਦੇ ਆ ਬਹੁਤ ਗੰਭੀਰ ਮਸਲਾ ਖੁੱਪ ਤੁਸੀਂ ਉਠਾਉਂਦੇ ਰਹੇ ਹੋ ਬੋਲਦੇ ਰਹੇ ਹੋ ਤੇ ਅੱਜ ਛੋਡੇ ਸਰਕਾਰ ਆ ਤੁਸੀਂ ਹੁਣ ਵਿਧਾਨ ਸਭਾ ਕਮੇਟੀ ਬਣਾਤੀ ਆ ਐਲਜੀ ਬੈਠੇ ਆ ਇਹਨਾਂ ਕੋਲ ਇਹ ਪਹੁੰਚ ਕੀਤੀ ਇਹਨਾਂ ਨੇ ਤਾਂ ਸਵਾਲ ਵੀ ਚੱਕਿਆ ਫਰਕ ਸਿੰਘ ਵੀ ਬੋਲੇ ਪਰ ਸਪੀਕਰ ਸਾਹਿਬ ਨੇ ਬਿਠਾ ਦੇ ਵੀ ਨਹੀਂ ਜੀ ਇਹ ਤੁਸੀਂ ਵਿਧਾਨ ਸਭਾ ਕਮੇਟੀ ਬਣਾਈ ਹੋਈ ਆ ਉਹਦੇ ਤੁਸੀਂ ਮੈਂਬਰ ਉਹਦੇ ਤੁਸੀਂ ਉੱਥੇ ਗੱਲ ਕਰ ਲਿਓ ਜਾਣੇ ਐਡਾ ਮਹੱਤਵਪੂਰਨ ਮਸਲਾ ਐਡਾ ਖਤਰਨਾਕ ਅਸੀਂ ਅਹ ਦਿਸਰਤ ਪਹੁੰਚ ਚੁੱਕੇ ਆ ਜਾ ਚੁੱਕਿਆ ਪੰਜਾਬ ਮਰ ਰਿਹਾ ਪੰਜਾਬ ਕੈਨਸਰ ਕਾਲੇ ਪੀੜੇ ਨਾਲ ਪਰ ਉਸੇ ਵਿਧਾਨ ਸਭਾ ਦੇ ਵਿੱਚ ਦਲ ਕਰ ਨੂੰ ਵੀ ਤਿਆਰ ਹੈਗੀ ਸਮਾਂ ਵੀ ਮਰ ਰਿਹਾ ਹੋਰਿਆ ਨੂੰ ਜਦ ਬੋਲਨ ਬਿਠਾ ਦਿੱਤਾ ਜਾਂਦਾ ਠੀਕ ਹੈ ਜੀ ਮੇਰਾ ਖਿਆਲ ਹੈ ਸੁਨੇਹ ਜੀ ਆ ਕਿ ਆਪਾਂ ਨੂੰ ਜਰੂਰ ਇਹਦੇ ਉੱਤੇ ਗੌਰ ਕਰਨੀ ਚਾਹੀਦੀ ਹੈ ਤੇ ਸਾਰੇ ਆਪਾਂ ਇਕੱਠੇ ਹੋ ਕੇ ਇੱਕ ਵਾਰੀ ਮੁੱਖ ਮੰਤਰੀ ਤੱਕ ਪਹੁੰਚ ਕਰਕੇ ਇਹ ਬਦਲਾਅ ਕੀਤਾ ਜਾਵੇ ਇਹ ਹੁਣ ਸਾਰੀਆਂ ਪਾਰਟੀਆਂ ਦੇ ਕੁਝ ਸਮਝਿਆ ਮਸਲਾ ਤੇ ਇਹਨਾਂ ਨੂੰ ਠੀਕ ਲੱਗੇਗਾ ਤੇ ਜਰੂਰ ਸਾਨੂੰ ਦੱਸਣਗੇ ਕਿ ਭਾਈ ਆਪਾਂ ਕਿਸ ਤਰ੍ਹਾਂ ਦੇ ਤੇ ਅੱਗੇ ਮੁਖਮਮੇ ਸਾਹਿਬ ਨੂੰ ਦੱਸ ਸਕਦੇ ਆ ਤੇ ਆਪਾਂ ਗੱਲ ਤੇ ਜਰੂਰ ਮੇਰਾ ਖਿਆਲ ਆ ਤੁਰੇਗੀ ਹਾਂ ਦੀ ਸਵਾਲ ਆਪਾਂ ਲੈਣਿਆ ਜੀ ਇੱਕ